ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜੇਜੋਂ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਇਨੋਵਾ ਗੱਡੀ ਦੇ ਵਿੱਚ ਸਵਾਰ 11 ਵਿਅਕਤੀ ਜਿਹੜੇ ਉਹ ਹੜ੍ਹ ਦੇ ਵਹਾਅ ਦੇ ਵਿੱਚ ਵਹਿ ਗਏ। ਦੇਖ ਸਕਦੇ ਹੋ ਇਨੋਵਾ ਦੀਆਂ ਤਸਵੀਰਾਂ। ਇਸੇ ਇਨੋਵਾ ਦੇ ਵਿੱਚ 11 ਯਾਤਰੀ ਜਿਹੜੇ ਹਿਮਾਚਲ ਤੋਂ ਪੰਜਾਬ ਵਿੱਚ ਬਰਾਤ ਲੈ ਕੇ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਜੇਜੋਂ ਦੇ ਨਜ਼ਦੀਕ ਇਹ ਗੱਡੀ ਜਦੋਂ ਇੱਕ ਸੜਕ ਤੋਂ ਲੰਘ ਰਹੀ ਸੀ, ਤਾਂ ਇਹਨਾਂ ਦੇ ਡਰਾਈਵਰ ਨੇ ਸੋਚਿਆ ਕਿ ਸ਼ਾਇਦ ਪਾਣੀ ਘੱਟ ਹੈ, ਪਰ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ ਇਹ ਜਿਹੜੀ ਗੱਡੀ ਉਹ ਖੱਡ ਦੇ ਵਿੱਚ ਵਹਿ ਗਈ, ਜਿਸ ਦੇ ਨਾਲ ਇਸ ਦੇ ਵਿੱਚ ਸਵਾਰ 11 ਵਿਅਕਤੀ ਜਿਹੜੇ ਉਹ ਇਸ ਹੜ੍ਹ ਦੇ ਵਹਾਅ ਦੇ ਵਿੱਚ ਵਹਿ ਗਏ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ 11 ਵਿਅਕਤੀਆਂ ਦੇ ਵਿੱਚੋਂ ਜਿਹੜੇ 9 ਵਿਅਕਤੀਆਂ ਦੀਆਂ ਲਾਸ਼ਾਂ ਉਹ ਪ੍ਰਸ਼ਾਸਨ ਨੇ ਬਰਾਮਦ ਕਰ ਲਈਆਂ ਏ ਤੇ ਦੋ ਵਿਅਕਤੀਆਂ ਦੀ ਅਜੇ ਵੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ 11 ਦੇ 11 ਵਿਅਕਤੀ ਇੱਕੋ ਪਰਿਵਾਰ ਦੇ ਹਿਮਾਚਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ, ਜੋ ਪੰਜਾਬ ਵਿੱਚ ਕਿਸੇ ਵਿਆਹ ਦੇ ਲਈ ਜਾ ਰਹੇ ਸਨ। ਬਹੁਤ ਹੀ ਜਿਹੜੀ ਹੈ ਮੰਦਭਾਗੀ ਖਬਰ ਹੈ ਜਿਹੜੀ ਇਸ ਵੇਲੇ ਜੇਜੋਂ ਤੋਂ ਸਾਹਮਣੇ ਆ ਰਹੀ ਹੈ।